ਵਾਹਿਗੁਰੂ ਕਿਸੇ ਦਾ ਹੱਕ ਮਾਰਨਾ ਕਿਸੇ ਤਲ ਤੇ ਵੀ ਕਿਸੇ ਨੂੰ ਝੋਟ ਪਹਚਾਣੀ ਜਾਂ ਛੋਟੀ ਹੈ ਜਾਂ ਬੁਰੀ ਜੋ ਹੈ ਵੱਡੀ ਹੈ ਬੁਰਾਈ ਕਰਮ ਹੈ ਆਰਥਿਕ ਝੋਟ ਪਹਚਾਣੀ ਸਮਾਜਿਕ ਝੋਟ ਪਹਚਾਣੀ ਸਰੀਰਿਕ ਝੋਟ ਪਹਚਾਣੀ ਪਰ ਦੂਜੇ ਨੂੰ ਝੋਟ ਪਹਚਾ ਕੇ ਮਨ ਖੁਸ਼ ਹੁੰਦਾ ਆਪਣੇ ਨੂੰ ਝੋਟ ਪਹੁੰਚੇ ਦੇ ਦੁਖੀ ਹੁੰਦਾ ਦੁਖ ਹੀ ਹੁੰਦਾ ਹੈ। ਤੋਂ ਬੁਰਾ ਕਰਮ ਤੇ ਜਗਤ ਵਿੱਚ ਵੱਧਦਾ ਜਾ ਰਿਹਾ ਹੈ। ਸਾਰੇ ਜਗਤ ਵਿੱਚ ਦੁੱਖ ਵੱਧਦਾ ਜਾ ਰਿਹਾ ਹੈ। ਦੁੱਖ ਵੱਧਦਾ ਜਾ ਰਿਹਾ ਹੈ। ਮਨੁੱਖ ਛੋਟੀ ਛੋਟੀ ਥਾਂ ਤੇ ਸਾਵਧਾਨ ਨਹੀਂ ਹੁੰਦਾ। ਮਹਾਰਾਜ ਕਹਿੰਦੇ ਨੇ ਸਾਵਧਾਨ ਹੋ ਨਰ ਅਚੇਤ। ਪਾਪ ਤੇ ਡਰ ਰਹਿ। ਆਮ ਸਜਣਾ ਨੂੰ ਇਸ ਪੰਕਤੀ ਨੂੰ ਵੀ ਪੜਨ ਦੇ ਚ ਮਗਲਤਾ ਲੱਗ ਜਾਂਦਾ ਹੈ। ਬਹੀ ਅਚੇਤ ਪਾਪ ਤੋਂ ਡਰ ਪਾਪ ਕਿੱਥੇ ਅਚੇਤ ਹੋਵੇਗਾ ਕਰਤਾ ਪਾਪ ਦਾ ਕੌਣ ਹੈ ਅਸੀਂ ਆ ਉਹਨੂੰ ਆਖਿਆ ਜਾ ਰਿਹਾ ਹੈ ਐ ਅਚੇਤ ਮਨੁੱਖ ਪਾਪ ਤੋਂ ਡਰ ਨਰ ਅਚੇਤ ਏ ਅਚੇਤ ਬੰਦੇ ਏ ਨਾ ਸਮਝ ਬੰਦੇ ਪਾਪ ਤੋਂ ਡਰ ਕਿਸੇ ਨੂੰ ਝੋਟ ਨਾ ਪੁਜੇ ਕਿਉਂ ਪੁਛਾਈ ਗਈ ਝੋਟ ਕਈ ਗੁਣਾ ਵਜਣੀ ਹੋ ਕੇ ਵਾਪਸ ਆਏਗੀ ਤੈਨੂੰ ਲਗੇਗੀ ਰੱਬੀ ਨਿਯਮ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਚ ਹੱਥ ਨਾ ਆਵੇ ਜੋ ਤੂੰ ਜਗਤ ਨੂੰ ਦੇ ਰਿਹਾ ਹੈ ਇਹ ਹੀ ਪਲਟ ਕੇ ਵਾਪਸ ਆਏਗਾ ਮੈਂ ਰੋ ਰਿਹਾ ਤਾਂ ਮੈਂ ਜ਼ਰੂਰ ਕਈਆਂ ਨੂੰ ਰੁਲਾਇਆ ਹੋਵੇਗਾ ਹੋ ਗਈਏ ਮੇਰੀ ਬੇਇੱਜ਼ਤੀ ਜ਼ਰੂਰ ਮੈਂ ਕਿਸੇ ਦੀ ਬੇਇੱਜ਼ਤੀ ਕੀਤੀ ਹੋਣੀ ਹੈ ਇਤੇ ਦਿੱਤਾ ਲਈਏ ਆਪਣਾ ਕਿੱਕਰੀ ਉਗ ਪਏ ਨੇ ਕੰਡੇ ਕੰਡੇ ਤੂੰ ਮੈਂ ਕਿਕਰਾਂ ਦਾ ਹੀ ਬੀਜ ਬੋਇਆ ਹੋਵੇਗਾ ਮਿਲ ਗਏ ਨੇ ਮੈਨੂੰ ਅੰਗੂਰ ਤੂੰ ਮੈਂ ਜ਼ਰੂਰ ਅੰਗੂਰ ਦੀ ਸ਼ਾਖ ਲਾਈ ਹੋਵੇਗਾ ਉਹਦਾ ਬੂਟਾ ਲਾਇਆ ਹੋਵੇਗਾ ਬਾਬਾ ਫਰੀਦ ਕਹਿੰਦੇ ਨੇ ਹੁਣ ਕੀ ਸਮਝਾਈਏ ਇਸਨੂੰ ਲੋੜੇ ਤਾਕ ਬਿਜੌਰੀਆਂ ਬਲਿਛਿਸਤਾਨ ਦਾ ਇਲਾਕਾ ਬਿਜੌਰ ਦਾ ਇਲਾਕਾ ਉਥੋਂ ਦੀ ਦਾਖ ਬੜੀ ਮਸ਼ਹੂਰ ਸੀ ਉਥੋਂ ਦੀ ਦਾਖ ਬੜੀ ਸਵਾਦਲੀ ਕਿਸ਼ਮਿਸ਼ ਤੇ ਬਾਬਾ ਫਰੀਦ ਕਹਿੰਦੇ ਨੇ ਮੰਗ ਦਾ ਤੇ ਬਿਜੌਰੀ ਦਾਖ ਹੈ ਲੋੜੇ ਦਾਖ ਬਿਜੌਰੀਆਂ ਪਰ ਕਿਕਰ ਬੀਜੇ ਜੱਟ ਬੂਟਾ ਕਿ ਕਰਦਾ ਲਾਂਦਾ ਮੰਗਦਾ ਬਿਜੌਰੀ ਅੰਗੂਰ ਹੈ ਲੋੜੇ ਦਾਖ ਬਿਜਾਉ ਰੀਆਂ ਕਿਕਰ ਵੀਜੇ ਜੱਟ ਹੰਡੇ ਉਨ ਕਤਾਇੰਦਾ ਪੈਂਦਾ ਲੋੜੇ ਪਟ ਕੌਣ ਦਸੇ ਜੋ ਤੂੰ ਬੀਜ ਰਿਹਾ ਉਹ ਤੈਨੂੰ ਹੀ ਖਾਣਾ ਪਏਗਾ ਆਪ ਬੀਜ ਆਪੇ ਹੀ ਖਾਏ ਇਤੇ ਜਿਹੜਾ ਬੀਜੇ ਸੋ ਲੋਣੇ ਕਰਮਾਂ ਸੰਧ ਰੱਖੇ 4-5 ਸਾਲ ਪਹਿਲੇ ਦੀ ਘਟਨਾ ਅਮਰਤਵੇਲੇ ਸਾਊਥਾ ਲੰਡਨ ਦੀ ਗੱਲ ਤਿੰਨ ਨੌਜਵਾਨ ਅਮਰਤਵੇਲੇ ਮੇਰੇ ਕੋਲ ਆਏ ਇੱਕ ਮਾਸੂਮ ਬੱਚਾ ਉਹਨਾਂ ਦੀ ਗੋਦ 'ਚ ਸੀ ਜਨਮ ਤੋਂ ਉਹਦੇ ਪੈਰ ਨਹੀਂ ਸਨ ਹੱਥ ਨਹੀਂ ਸਨ ਜਨਮ ਤੋਂ ਔਰ ਗਜ਼ਬ ਦੀ ਗੱਲ ਅੱਖਾਂ ਤੇ ਬਣੀਆਂ ਹੀ ਨਹੀਂ ਸਨ ਐਵੇਂ ਹੀ ਮੋਸੇ ਅੱਖਾਂ ਤੋਂ ਬਿਨਾ ਮੋਸੇ ਪਰ ਜ਼ਿੰਦਾ ਮੇਰੇ ਅੱਗੋਂ ਰੱਖਿਆ ਅੰਮ੍ਰਿਤ ਵੇਲੇ ਮੈਂ ਵੀ ਹੈਰਾਨ ਇਹ ਅੰਮ੍ਰਿਤ ਵੇਲੇ ਆਏ ਨੇ ਇਹ 마ਸੂਮ ਬੱਚਾ ਮੇਰੇ ਅੱਗੋਂ ਬਿਲਕੁਲ ਡਰਾਉਣਾ ਜ ਮੈਨੂੰ ਕਹਿਣ ਲੱਗੇ ਗੈਨੇ ਜੀ ਤੁਹਾਡੇ ਕਰਮ ਸਿਧਾਂਤ ਨਾਲ ਅਸੀਂ ਸਹਿਮਤ ਨਹੀਂ ਜੋ ਤੁਸੀਂ 15 ਦਿਨ ਸਿਰ ਖਪਾਈ ਕਰਦੇ ਰਹੇ ਹੋ मैं पंद्रह दिन कर्म फिलोसफी पर बोले पहले दस इस बच्चे ने की किया अगर यह जिंदा रहा जीवन भर दुखी रहेगा मां बाप भी दुखी रहेंगे इसने की, की इतों स्पष्ट हो गया कर्म सिद्धांत थोड़ा गलत है कर्म फिलोसफी निरी झूठ है की किया इसने ਮੈਂ ਕਿ ਗਜ਼ਬ ਦੀ ਗੱਲ ਪਹਿਲੇ ਵਿਚਾਰ ਵਟਾਂਦਰਾ ਕਰਨ ਦਾ ਟੰਗ ਤੇ ਸਿੱਖੋ ਸਵਾਲ ਵੀ ਆਪ ਕਰ ਲਿਆ ਜਵਾਬ ਵੀ ਆਪ ਦੇ ਦਿੱਤਾ ਹੈ ਵਿਚਾਰ ਵਟਾਂਦਰਾ ਇਹ ਹੁੰਦਾ ਹੈ ਆਪਣੇ ਵਿਚਾਰ ਰੱਖਣੇ ਦੂਜੇ ਦੇ ਵਿਚਾਰ ਸੁਣਨੇ ਤੁਸੀਂ ਤੇ ਸਵਾਲ ਵੀ ਖੁਦ ਕਰ ਦਿੱਤਾ ਤੇ ਜਵਾਬ ਵੀ ਖੁਦ ਲੈ ਦਿੱਤਾ ਐਸਨੇ ਕਹੀ ਕੀਤਾ ਕੁਝ ਵੀ ਨਹੀਂ ਕੀਤਾ ਇਹ ਜਜ਼ਾ ਕਰਮ ਸਿਧਾਂਤ ਗਲ ਮੈਂ ਕਿ ਗੱਲ ਸੁਣੋ ਕਰਮ ਮਨੁੱਖ ਮਰਦੇ ਦਮ ਤੱਕ ਕਰਦਾ ਹੈ ਰੋਜ਼ ਰੋਜ਼ ਜੀਵਨ ਦਾ ਚੋਲਾ ਛੋਟਾ ਹੁੰਦਾ ਜਾ ਰਿਹਾ ਹੈ ਰੋਜ਼ ਰੋਜ਼ ਕਰਮਾਂ ਦੀ ਖੇਤੀ ਵੱਡੀ ਹੁੰਦੀ ਜਾ ਰਹੀ ਹੈ ਵੱਡੀ ਹੁੰਦੀ ਜਾ ਰਹੀ ਹੈ ਧਰਤੀ ਕਰਮਾਂ ਦੀ ਵੱਡੀ ਹੁੰਦੀ ਜਾ ਰਹੀ ਹੈ ਬੋਏ ਹੋਏ ਬੀਜ ਜ਼ਿਆਦਾ ਹੁੰਦੇ ਜਾ ਰਹੇ ਕੁਝ ਅਸੀਂ ਖਾਈ ਜਾ ਰਹੇ ਹਾਂ ਫਿਰ ਵੀ ਫਸਲ ਵੱਧਦੀ ਜਾ ਰਹੀ ਹੈ ਇੱਕ ਦਿਨ ਚੋਲਾ ਮੁੱਕ ਜਾਂਦਾ ਹੈ ਬੀਜੇ ਹੋਏ ਬੀਜ ਰਹਿ ਜਾਂਦੇ ਨੇ ਉਹ ਜੋ ਬੀਜੇ ਹੋਏ ਬੀਜ ਰਹਿ ਜਾਂਦੇ ਨੇ ਉਹਨਾਂ ਹੀ ਕੀਤੇ ਕਰਮਾਂ ਕਰਕੇ ਕਰਮੀ ਆਵੇ ਕਪੜਾ ਫਿਰ ਕਪੜਾ ਮਿਲਦਾ ਫਿਰ ਚੋਲਾ ਮਿਲਦਾ ਮੈਂ ਕਿ ਕੁਝ ਬੋਏ ਹੋਏ ਬੀਜ ਰਹਿ ਗਏ ਸਨ ਇਸ ਨੇ ਨਹੀਂ ਭੋਗੇ ਹੁਣ ਭੋਗੇਗਾ ਹੁਣ ਭੋਗੇਗਾ ਬੱਚਾ ਚੁੱਕ ਲਿਆ ਕਿੰਨੇਗੇ ਬੜੇ ਕਠੋਰ ਬਚਨ ਨੇ ਤੁਹਾਡੇ ਮੈਂ ਕਿ ਨਹੀਂ ਪ੍ਰਭੂ ਦਾ ਨਿਯਮ ਹੈ ਈਸ਼ਵਰੀ ਨਹੀਂ ਹੋਵੇ। ਹੋਰ ਮੈਂ ਮਕਈ ਬੀਜ ਦੇਵਾ ਤੇ ਫਿਰ ਆਖਾਂ ਪ੍ਰਭੂ ਮੇਰੇ ਕੋਲ ਭੁੱਲ ਹੋ ਗਈ ਏ ਚਲੋ ਬੋਈ ਤੇ ਮੈਂ ਮਕਈ ਹੈ ਪਰ ਤੂੰ ਕਣਕ ਪੈਦਾ ਕਰ ਦੇ ਰੱਬ ਨੇ ਇਹ ਆਪਣੇ ਨਹੀਂ ਅਸੀਂ ਆਪਣਾ ਵਿਧਾਨ ਨਹੀਂ ਬਦਲਦੇ। ਸਾਰੀ ਦੁਨੀਆ ਦੇ ਰਾਸ਼ਟਰੀ ਵਿਧਾਨ ਪਤਾ ਨਹੀਂ ਕਿੰਨੀ ਦਫਾ ਤਰਮੀਮ ਹੋ ਚੁਕੇ ਨੇ ਸੰਸ਼ੋਧਨ ਹੋ ਚੁਕੇ ਸੈਂਕੜੇ ਦਫਾ ਸਾਡੇ ਦੇਸ਼ ਦੇ ਵਿਧਾਨ ਦੇਚ ਅਮੈਂਡਮੈਂਟ ਹੋ ਚੁਕੀ ਹੈ ਬਾਰ ਬਾਰ ਤਬਦੀਲੀ ਕਰਨੀ ਪਈ ਹੈ ਬਾਰ ਬਾਰ ਸੰਸ਼ੋਧਨ ਕਰਨਾ ਪਿਆ ਤੇ ਜੇ ਰੱਬ ਦੇ ਵਿਧਾਨ ਦੇਚ ਵੀ ਸੰਸ਼ੋਧਨ ਕਰਨਾ ਪਵੇ ਤਰਮੀਮ ਕਰਨੀ ਪਵੇ ਅਮੈਂਡਮੈਂਟ ਕਰਨੀ ਪਵੇ ਤਾਂ ਇਹਦਾ ਮਤਲਬ ਰੱਬ ਕੋਲੋ ਵੀ ਭੁੱਲਾਂ ਹੁੰਦੀਆਂ ਨੇ ਤੇ ਗਲਤੀਆਂ ਉਸਨੇ ਵੀ ਕੀਤੀਆਂ ਨਾ ਵਿਧਾਨ ਉਸਦਾ ਵੀ ਗਲਤ ਹੈ ਅਟਲ ਵਿਧਾਨ ਹੈ ਔਰ ਉਹ ਅਟਲ ਸੁਲਤਾਨ ਹੈ ਦੱਦਾ ਦੋਸ ਨਾ ਦੇਉ ਕਾਹੋ ਦੋਸ ਕਰਮਾ ਆਪਣੇ ਆ ਸਰੀਰ ਦਾ ਚੋਲਾ ਰੋਜ਼ ਰੋਜ਼ ਛੋਟਾ ਹੋ ਰਿਹਾ ਹੈ ਕਰਮਾਂ ਦੀ ਫਸਲ ਰੋਜ਼ ਰੋਜ਼ ਵੱਧਦੀ ਜਾ ਰਹੀ ਹੈ ਝੋਲੀ ਰੋਜ਼ ਰੋਜ਼ ਛੋਟੀ ਆਉਂਦੀ ਜਾ ਰਹੀ ਹੈ ਬੀਜ ਰੋਜ਼ ਰੋਜ਼ ਵੱਧੇ ਜਾ ਰਹੇ ਨੇ ਇੱਕ ਦਿਨ ਝੋਲੀ ਮੁੱਕ ਜਾਂਦੀ ਏ ਪਰ ਬੋਏ ਵਿੱਚ ਤੇ ਰਹਿ ਜਾਂਦਾ ਹੈ ਫਿਰ ਕਪੜਾ ਮਿਲਦਾ ਹੈ ਫਿਰ ਚੋਲਾ ਮਿਲਦਾ ਕਰਮੀ ਆਵੇ ਕਪੜਾ ਉਹਨਾਂ ਕੀਤੇ ਹੋਏ ਕਰਮਾਂ ਕਰਕੇ ਜੋ ਫਲ ਲਗਣ ਤੋਂ ਪਹਿਲੇ ਜੀਵਨ ਸਮਾਪਤ ਹੋ ਗਿਆ ਫਲ ਕਰਦਾ ਨਹੀਂ ਉਹਨਾਂ ਕਰਮਾਂ ਨੇ ਫਿਰ ਜਨਮ ਦੇ ਦਿੱਤਾ ਫਿਰ ਜਨਮ ਦੇ ਦਿੱਤਾ